ਆਹੀ ਫਰਕ ਆ, ਉਹ ਲੱਭਦੇ ਪਏ ਆ। ਤੇਲ ਛਿੜਕਿਆ ਸੀ ਕਿ ਰਾਜੇ ਵੜਿੰਗ ਉਹਨਾਂ ਨੇ, ਕਾਂਗਰਸੀਆਂ ਨੇ ਪਾਣੀ ਪਾਇਆ ਸੀ ਕੈਨੀ 'ਚ। ਇਹ ਵ- ਜੋ ਮੈਂ ਬੋਲੂੰ ਆਜੂ ਨਾ ਵਿੱਚ। ਉਹਨੂੰ ਕਹ ਲਿਆ ਕੋਈ ਸਬੂਤ ਲਿਆ। ਮੂੰਹ ਜ਼ਬਾਨੀ ਦਾ ਬਹੁਤ ਕੁਝ ਕਿਹਾ ਜਾ ਸਕਦਾ। ਉਹ ਤਾਂ ਪਹਿਲਾਂ ਸੂ- ਵੀ ਜਾਤੀ ਸੂਚਕ ਦਾ ਵੀ ਕਹਿੰਦਾ ਸੀ।
ਜਿਹੜਾ ਕਿ ਜਿਹਦੇ ਨਾਲ ਹਿੰਦੂ ਕਮਿਊਨਿਟੀ ਦੀਆਂ ਬਹੁਤ ਜ਼ਿਆਦਾ ਰਿਲੀਜੀਅਸ ਜਿਹੜੀਆਂ ਰਾਜ ਅ, ਧਾਰਮਿਕ ਭਾਵਨਾਵਾਂ ਆਹਤ ਹੋਈਆਂ ਨੇ, ਹਿੱਟ ਹੋਈਆਂ, ਹਰਟ ਹੋਈਆਂ ਨੇ।
ਦਾ ਰੌਲਾ ਚੱਲਦਾ ਪਿਆ, ਲੋ- ਕਮੇਟੀ ਵਾਲੇ ਸੁਣਦੇ ਨਹੀਂ। ਕਮੇਟੀ ਵਾਲਿਆਂ ਨੂੰ ਕਿਹਾ ਵਾ ਵੀ ਇਹਨੂੰ ਰਿਟਰਨ, ਉਹ ਪੱਲਾ ਝਾੜ ਲੈਂਦੇ ਆ, ਅਸੀਂ ਤਾਂ ਜੀ ਆਹ ਦੇਖੋ ਤੀਹ ਰੁਪਏ ਝੂਟਾ ਲਿਖਿਆ ਜੀ, ਅਸੀਂ ਚਾਲੀ ਰੁਪਏ ਝੂਟਾ ਲਿਖਿਆ। ਤੇ ਜੇ ਲਿਖਿਆ ਤਾਂ ਤੁਸੀਂ ਲ- ਲਾਗੂ ਵੀ ਤਾਂ ਕਰਾਓ ਨਾ।
ਉਹ ਆਪ ਦਸ ਦਸ ਪਰਸੈਂਟ ਤੇ ਵਿਆਜ ਤੇ ਬਲਾਦਰੀ ਦੇ ਬੰਦਿਆਂ ਨੂੰ ਪੈਸੇ ਦਿੰਦਾ, ਉਹਦੇ ਨਾਲ ਕੌਣ ਖੜੂਗਾ ਬਲਾਦਰੀ ਵਾਲਾ? ਇਸ ਕਰਕੇ ਰਾਜਨੀਤੀ ਮੋਢਾ ਉਹਦਾ ਵਾ ਜਿਹੜਾ ਠੇਕੇਦਾਰ ਆ। ਇਹ ਬੰਦੂਕਾਂ ਇਹਨਾਂ ਨੇ ਫੜੀਆਂ ਹੋਈਆਂ, ਇੱਕ ਕਾਂਗਰਸ ਨੇ ਤੇ ਭਾਜਪਾ ਵਾਲਿਆਂ ਨੇ। ਜੇ ਉਹਨਾਂ ਨੇ ਅਬਲਾ ਦਾ ਪਰਮਿਸ਼ਨ ਵੀ ਨਹੀਂ ਲਈ ਹੋਈ, ਬਿਨਾਂ ਪਰਮਿਸ਼ਨ ਤੋਂ ਚਲਾ ਰਹੇ ਆ, ਫਿਰ ਸੜਕ ਦੇ ਉੱਤੇ ਲਾਉਣ ਦਾ ਕਿਹਨੂੰ ਅਧਿਕਾਰ ਆ, ਦੱਸ ਦੋ।
ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਉੱਥੇ ਜਾਮ ਲੱਗਿਆ ਰਹਿੰਦਾ, ਜਿੱਥੇ ਨਾ ਉਸ ਏਰੀਏ ਦੇ ਜਿਹੜੇ ਰੈਜ਼ੀਡੈਂਟਸ ਨੇ ਉਹ ਪਰੇਸ਼ਾਨ ਹੋਏ। ਉਹਨਾਂ ਨੇ ਆ ਕੇ ਭਾਈ ਸਾਹਿਬ ਨੂੰ ਕਿਹਾ, ਐਮਐਲਏ ਸਾਹਿਬ ਨੂੰ ਕਿਹਾ। ਉਹਨਾਂ ਨੇ ਐਮਐਲਏ ਸਾਹਿਬ ਨੇ ਟੇਕ ਅਪ ਕੀਤਾ ਮੈਟਰ ਡੀਸੀ ਸਾਹਿਬ ਨਾਲ।
ਉੱਪਰ ਬੈਠੇ ਵੀ ਰੋਂਦੇ ਰਹੇ ਆ ਤੇ ਥੱਲੇ ਪਏ ਤਾਂ ਰੋਣਾ ਹੀ ਰੋਣਾ ਹੁਣ ਇਹਨਾਂ ਨੇ। ਰਾਵਣ ਆਪ ਵਿਦਵਾਨ ਸੀ, ਪੰਡਤ ਸੀ ਉਹ ਵੀ, ਮੈਂ ਵੀ ਪੰਡਤ ਆ, ਪਰ ਬੁੱਧੀ ਉਹਦੀ ਭ੍ਰਿਸ਼ਟ ਹੋ ਗਈ ਸੀ ਜਿਵੇਂ ਇਹਨਾਂ ਦੀ ਹੋਈ ਹੋਈ ਆ।
ਕੰਟਰੋਵਰਸੀ ਦੇ ਵਿੱਚ ਜਾਂ ਕਿਤੇ ਜਿੱਥੇ ਲੋਕ ਚੰਦੇ ਲਈ ਪਰਚੀਆਂ ਕੱਟਣ ਜਾਂਦੇ ਆ, ਨਹੀਂ ਜਾਂਦੇ ਦੇਖਿਆ ਹੋਊਗਾ। ਦਸ ਲੱਖ ਮੰਗਣ ਦੀ ਤਾਂ ਦੂਰ ਦੀ ਗੱਲ ਹੈ। ਇਹ ਪੰਦਰਾਂ ਸਾਲ ਤੋਂ ਭਗਵਾਨ ਸ਼੍ਰੀ ਬਾਲਾ ਜੀ ਦੀ ਰਥ ਯਾਤਰਾ ਕੱਢ ਰਹੇ ਆ, ਜਿਹਦਾ ਬਜਟ ਕਈ ਲੱਖਾਂ ਦਾ।
ਸੀਵਰੇਜ ਮੈਨ ਆ ਕਾਰਪੋਰੇਸ਼ਨ ਚ ਆ, ਉਹ ਉਹ ਠੇਕਾ ਨਹੀਂ ਲੈ ਸਕਦਾ।
ਅੱਛਾ, ਮੁਲਾਜ਼ਮ ਆ।
ਇਹ ਵਿਜੀਲੈਂਸ ਇਨਕੁਆਰੀ ਹੋਣੀ ਆ।
ਅੱਛਾ,
ਹਾਂ, ਸਭ ਕੁਝ ਹੋਊਗਾ ਹੁਣ।
ਕਹਿੰਦੇ ਕਿ ਮੈਂ ਦਫ਼ਤਰ ਗਿਆ, ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਗਿਆ।
ਕਦੇ ਆਇਆ ਹੀ ਨਹੀਂ ਗਾ, ਐਵੇਂ ਝੂਠ ਬੋਲੀ ਜਾ।
ਕਹਿੰਦੇ ਸਾਢੇ ਤਿੰਨ ਲੱਖ ਰੁਪਏ ਲੈ ਗਿਆ ਸੀ। ਮੇਲਾ ਆਯੋਜਕ ਦੇ ਵੱਲੋਂ ਅ, ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਆਪ ਐਮਐਲਏ ਵਿਧਾਇਕ ਅਸ਼ੋਕ ਪ੍ਰਸ਼ਰ ਪੱਪੀ ਦੇ ਉੱਤੇ ਦਸ ਲੱਖ ਲ- ਮੰਗਣ ਦੇ ਆਰੋਪ ਲਾਏ ਗਏ ਸੀਗੇ। ਜੀ, ਮੈਂ Ludhiana ਦੇ ਦਰੇਸੀ ਗਰਾਊਂਡ ਦੀ ਗੱਲ ਕਰ ਰਿਹਾ। ਬੀਤੀ ਸ਼ਨੀਵਾਰ ਜਿਹੜਾ ਹਾਈ ਵੋਲਟੇਜ ਹੰਗਾਮਾ ਹੋਇਆ ਸੀਗਾ, ਵਿਵਾਦ ਛਿੜਿਆ ਸੀਗਾ ਕਿ ਅਸ਼ੋਕ ਪ੍ਰਸ਼ਰ ਪੱਪੀ, ਜੋ ਕਿ ਵਿਧਾਇਕ ਸੈਂਟਰ ਹਲਕੇ ਤੋਂ ਨੇ, ਉਹਨਾਂ ਦੇ ਵੱਲੋਂ ਮੇਰੇ ਤੋਂ ਦਸ ਲੱਖ ਰੁਪਏ ਮੰਗੀ ਜਾ ਰਹੇ, ਮੈਨੂੰ ਧਮਕਾਇਆ ਡਰਾਇਆ ਜਾ ਰਿਹਾ, ਜਿਹੜੀ ਦੁਕਾਨਾਂ ਬਾਹਰ ਲੱਗੀਆਂ ਨੇ ਉਹ ਨਗਰ ਨਿਗਮ ਦੇ ਵੱਲੋਂ ਚੁਕਵਾਈ ਜਾ ਰਹੀਆਂ ਨੇ। ਤੇ ਅੱਜ ਅ, ਸੋਮਵਾਰ ਦਾ ਦਿਨ ਤੇ ਅੱਜ Ludhiana ਦੇ ਵਿੱਚ ਸਰਕਟ ਹਾਊਸ ਵਿੱਚ ਅਸ਼ੋਕ ਪ੍ਰਸ਼ਰ ਪੱਪੀ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ, ਸਾਰੇ ਖੁਲਾਸੇ ਕੀਤੇ ਜਾ ਰਹੇ ਨੇ। ਗੱਲਬਾਤ ਵੀ ਕਰਾਂਗੇ ਅਸ਼ੋਕ ਪ੍ਰਸ਼ਰ ਪੱਪੀ ਨਾਲ, ਕਾਹਦੇ ਦਸ ਲੱਖ ਰੁਪਏ ਮੰਗੇ ਸੀਗੇ, ਆਰੋਪ ਕਾਹਦੇ ਲੱਗ ਰਹੇ ਸੀਗੇ, ਕੀ ਆਰੋਪ ਬੇਬੁਨਿਆਦ ਨੇ, ਕੀ ਇਹ ਸੱਚ ਨੇ, ਇਹ ਸਾਰੀ ਗੱਲਬਾਤ ਅਸ਼ੋਕ ਪ੍ਰਸ਼ਰ ਪੱਪੀ ਨਾਲ ਕਰਦੇ ਹਾਂ। ਅਸ਼ੋਕ ਪ੍ਰਸ਼ਰ ਪੱਪੀ ਜੀ ਸੈਂਟਰ ਵਿਧਾਇਕ ਨੇ। ਪ- ਪੱਪੀ ਸਾਹਿਬ, ਅ, ਕੀ ਦਸ ਲੱਖ ਦਾ ਆਰੋਪ ਲਾਇਆ ਜਾ ਰਿਹਾ ਸੀਗਾ, ਦਰੇਸੀ ਕਹਿੰਦੇ ਮੇਲਾ ਵੀ ਬੰਦ ਕਰ ਦਿੱਤਾ ਗਿਆ, ਵਿਵਾਦ ਹੋਇਆ, ਤੇਲ ਛਿੜਕ ਲਿਆ ਆਪਣੇ ਉੱਤੇ, ਇਹ ਕੀ ਮਾਮਲਾ ਹੈ?
ਆਹੀ ਫਰਕ ਆ, ਉਹ ਲੱਭਦੇ ਪਏ ਆ। ਤੇਲ ਛਿੜਕਿਆ ਸੀ ਕਿ ਰਾਜੇ ਵੜਿੰਗ ਉਹਨਾਂ ਨੇ, ਕਾਂਗਰਸੀਆਂ ਨੇ ਪਾਣੀ ਪਾਇਆ ਸੀ ਕੈਨੀ 'ਚ।
ਇਹ ਕਾਨੂੰਨ ਦੀ ਹਜੇ ਮੈਂ ਸੀਪੀ ਸਾਹਿਬ ਨੂੰ ਦਊਂਗਾ ਦਰਖਾਸਤ, ਉਹ ਕਰੂਗੇ ਇਨਕੁਆਰੀ।
ਹੂੰ ਹਾਂ, ਕਹਿੰਦੇ ਕਿ ਬਹੁਤ ਵਿਵਾਦ ਛਿੜਿਆ ਉੱਥੇ, ਕਹਿੰਦੇ ਕਿ ਪ- ਪੱਪੀ ਸਾਹਿਬ ਨੇ ਮੇਰੇ ਤੋਂ ਦਸ ਲੱਖ ਰੁਪਏ ਮੰਗ ਲਏ, ਮੈਂ ਤਿੰਨ ਲੱਖ ਰੁਪਏ ਲੈ ਕੇ ਗਿਆ ਸੀਗਾ, ਮੈਨੂੰ ਧੱਕੇ ਮਾਰੇ।
ਦੇਖੋ, ਮੂੰਹ ਜ਼ਬਾਨੀ ਮੈਂ ਕਹਿ ਦੇਵਾਂ ਤੁਸੀਂ ਮੇਰੇ ਤੋਂ ਵੀਹ ਲੱਖ ਮੰਗਦੇ ਹੋ, ਇਹਦਾ ਕੋਈ ਸਬੂਤ ਆ?
ਹੂੰ
ਸਬੂਤ ਉਹ ਹੁੰਦਾ ਵਾ ਤੁਸੀਂ ਮੈਨੂੰ ਦੱਸ ਦੇ। ਅੱਜ ਕੱਲ੍ਹ ਦਾ ਫਾਸਟ ਜ਼ਮਾਨਾ, ਹੁਣ ਤੁਸੀਂ ਮੇਰੇ ਨਾਲ ਗੱਲ ਕਰਨਾ ਜਦੇ ਪੈਨ ਤਰ੍ਹਾਂ ਟੰਗਤਾ ਮੇਰੇ ਜੇਬੇ ਤੇ, ਜੋ ਮੈਂ ਬੋਲੂੰ ਆਜੂ ਨਾ ਵਿੱਚ।
ਹੂੰ ਹੂੰ ਹੂੰ
ਉਹਨੂੰ ਕਹ ਲਿਆ ਕੋਈ ਸਬੂਤ ਲਿਆ।
ਹੂੰ
ਮੂੰਹ ਜ਼ਬਾਨੀ ਤਾਂ ਬਹੁਤ ਕੁਝ ਕਿਹਾ ਜਾ ਸਕਦਾ। ਉਹ ਤਾਂ ਪਹਿਲਾਂ ਵੀ ਜਾਤੀ ਸੂਚਕ ਦਾ ਵੀ ਕਹਿੰਦਾ ਸੀ, ਫਿਰ ਜਦੋਂ ਉੱਧਰ ਪਤਾ ਲੱਗਿਆ ਵੀ ਪੱਪੀ ਦਾ ਆਪ ਬਲਾਦਰੀ ਦੇ ਨਾਲ ਜੁੜਿਆ ਹੋਇਆ ਬੰਦਾ, ਪੱਪੀ ਨੂੰ ਚੁਣਿਆ ਉੱਥੇ ਦੇ ਲੋਕਾਂ ਨੇ, ਬਲਾਦਰੀ ਨੇ ਸੇਵਾਦਾਰ ਬਣਾਇਆ ਵਾ, ਉਹ ਆਪ ਦਸ ਦਸ ਪਰਸੈਂਟ ਤੇ ਵਿਆਜ ਤੇ ਬਲਾਦਰੀ ਦੇ ਬੰਦਿਆਂ ਨੂੰ ਪੈਸੇ ਦਿੰਦਾ, ਉਹਦੇ ਨਾਲ ਕੌਣ ਖੜੂਗਾ ਬਲਾਦਰੀ ਵਾਲਾ?
ਹੂੰ ਹੂੰ ਹੂੰ
ਇਸ ਕਰਕੇ ਰਾਜਨੀਤੀ ਮੋਢਾ ਉਹਦਾ ਵਾ ਜਿਹੜਾ ਠੇਕੇਦਾਰ ਆ। ਇਹ ਬੰਦੂਕਾਂ ਇਹਨਾਂ ਨੇ ਫੜੀਆਂ ਹੋਈਆਂ, ਇੱਕ ਕਾਂਗਰਸ ਨੇ ਤੇ ਭਾਜਪਾ ਵਾਲਿਆਂ ਨੇ।
ਅੱਛਾ, ਕਹਿੰਦੇ ਕਿ ਕਮੇਟੀ ਉਹਨਾਂ ਵੱਲੋਂ ਭੇਜੀ ਗਈ, ਪੈਸੇ ਨਹੀਂ ਦਿੱਤੇ ਗਏ ਤਾਂ ਕਮੇਟੀਆਂ ਭੇਜੀਆਂ ਜਾ ਰਹੀਆਂ ਨੇ।
ਦੇਖੋ ਗੱਲ ਸੁਣੋ, ਪ੍ਰਸ਼ਾਸਨ ਦਾ ਕੋਈ ਡਿਊਟੀ ਨਹੀਂ। ਮੇਰੇ ਧਿਆਨ 'ਚ ਜਦੋਂ ਤੁਹਾਡੇ ਵਰਗੇ ਬੰਦਿਆਂ ਨੇ, ਉੱਥੇ ਦੇ ਪਰਿਵਾਰਾਂ ਨੇ ਕਿਹਾ ਵੀ ਸਾਨੂੰ ਪੈਦਲ ਲੰਘਣ ਨੂੰ ਰਾਹ ਨਹੀਂਗਾ, ਮੈਂ ਕਾਰਪੋਰੇਸ਼ਨ ਕਮਿਸ਼ਨਰ ਨੂੰ ਕਿਹਾ ਵੀ ਇਹ ਕੀ ਗੱਲ ਆ, ਸੜਕ ਤਾਂ ਖਾਲੀ ਕਰਾਓ, ਠੇਕਾ ਉਹਨਾਂ ਦਾ, ਜੇ ਉਹਨਾਂ ਨੇ ਅਬਲਾ ਦਾ ਪਰਮਿਸ਼ਨ ਵੀ ਨਹੀਂ ਲਈ ਹੋਈ, ਬਿਨਾਂ ਪਰਮਿਸ਼ਨ ਤੋਂ ਚਲਾ ਰਹੇ ਆ, ਫਿਰ ਸੜਕ ਦੇ ਉੱਤੇ ਲਾਉਣ ਦਾ ਕਿਹਨੂੰ ਅਧਿਕਾਰ ਆ, ਦੱਸ ਦਿਓ।
ਹੂੰ
ਇਸ ਕਰਕੇ ਅਧਿਕਾਰ ਵਾਲਾ ਕੰਮ ਹੋਊਗਾ ਕਾਨੂੰਨ ਦੇ।
ਕਹਿੰਦੇ ਬੜੇ ਕਹਿੰਦੇ ਬੜੇ ਸਾਲਾਂ ਤੋਂ ਲਾਉਂਦੇ ਆ ਰਹੇ ਆ ਮੇਲਾ, ਬੜੇ ਸਾਲਾਂ ਤੋਂ ਚੱਲਦਾ ਆ ਰਿਹਾ, ਇਤਿਹਾਸਿਕ ਮੇਲਾ ਵਾ।
ਐ ਤਾਂ ਸੱਤਰ ਸਾਲ ਹੋ ਗਏ ਇਹਨਾਂ ਨੇ ਲੁੱਟ ਪਟਾਕਾ ਹੀ ਪਾਇਆ ਹੋਇਆ ਸੀ, ਹੁਣ ਲੋਕ ਰਾਜ ਆਇਆ ਵਾ ਲੋਕਾਂ ਦਾ, ਆਮ ਆਦਮੀ ਪਾਰਟੀ ਦਾ ਹੀ ਸਰਕਾਰ ਆ, ਆਮ ਲੋਕਾਂ ਨੇ ਰਾਜ ਆਇਆ ਵਾ, ਤਾਂ ਇਹਨਾਂ ਨੂੰ ਹੁਣ ਇਹ ਮਹਿਸੂਸ ਹੋ ਰਿਹਾ।
ਹੂੰ
ਉਹ ਜਿਵੇਂ ਇੱਕ ਪੰਜਾਬੀ ਦੀ ਕਹਾਵਤ ਆ ਨਾ, ਜੱਟ ਦੇ ਢਿੱਡ ਤੇ ਬੈਠਾ ਸੀ ਬਾਣੀਆਂ, ਉੱਪਰ ਬੈਠਾ ਰੋਈ ਜਾਂਦਾ। ਇਹ ਉੱਪਰ ਬੈਠੇ ਵੀ ਰੋਂਦੇ ਰਹੇ ਆ ਤੇ ਥੱਲੇ ਪਏ ਤਾਂ ਰੋਣਾ ਹੀ ਰੋਣਾ ਹੁਣ ਇਹਨਾਂ ਨੇ।
ਅੱਛਾ, ਕਹਿੰਦੇ ਕਿ ਲੰਕਾ ਦੇ ਵਿੱਚ ਬੜਾ ਅ, ਮਤਲਬ ਕਿ ਹੁੜਦੰਗ ਮਚਿਆ, ਵਿਵਾਦ ਬੜਾ ਹੋਇਆ ਕਿ ਲੰਕਾ ਅ, ਮਤਲਬ ਕਿ ਰਚਤੀ ਸੀਗੀ।
ਇਹ ਇਹ ਜਿਹੜੇ ਬੰਦੇ ਹੰਕਾਰੀ ਹੁੰਦੇ ਆ ਨਾ, ਜਿਨ੍ਹਾਂ ਨੇ ਉੱਥੇ ਪਹਿਲਾਂ ਉੱਥੇ ਦੇ ਕੋਟਕਪੂਰੇ ਦੇ ਲੋਕ ਰੋਂਦੇ ਆ ਤੇ ਹੁਣ ਲੁਧਿਆਣੇ ਵਾਲੇ ਰੋਂਦੇ ਆ ਵੀ ਰਾਜੇ ਵੜਿੰਗ ਨੂੰ ਲੱਭ ਲਓ, ਗੁੰਮਸ਼ੁਦਾ ਬੰਦੇ ਨੂੰ ਲੱਭ ਲਓ। ਇਸ ਕਰਕੇ ਉਹ ਗੁੰਮਸ਼ੁਦਾ ਬੰਦਾ ਵਾ, ਉਹ ਜਿੱਦਣ ਆ ਚਾਰ ਬੰਦੇ ਬੁਲਾਉਂਦੇ ਆ ਜਿਨ੍ਹਾਂ ਨੇ ਆਹ ਡੈਂਗਾਂ ਦੇ ਥੱਲੇ ਪਾਈਪਾਂ ਦੱਬੀਆਂ ਚੁਹੱਤਰ ਚੁਹੱਤਰ ਇੰਚ ਦੀਆਂ, ਛੇ ਸੌ ਪਰਿਵਾਰ ਡੁੱਬ ਗਿਆ ਇਹਨਾਂ ਦੋਨਾਂ ਦੀ ਬਦੌਲਤ ਕਾਂਗਰਸੀ।
ਹੂੰ ਨਹੀਂ ਉਹ- ਨਹੀਂ ਹੁਣ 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 ਆਰੋਪ ਬੜੇ ਵੱਡੇ ਲਾਏ ਗਏ, ਇੱਕ ਰਾਵਣ ਵਰਗਾ ਤੁਹਾਡੇ ਉਹ ਤਸਵੀਰ ਲੈ ਗਈ, ਬੜੀ ਮਨ ਨੂੰ ਠੇਸ ਪਹੁੰਚੀ ਤੁਹਾਡੇ ਸਾਰੇ ਪ੍ਰਿਯਜਨਾਂ ਨੂੰ।
ਨਹੀਂ ਨਹੀਂ, ਰਾਵਣ ਆਪ ਬਹੁਤ ਬਦਵਾਨ ਸੀ, ਉਹਦੀ ਬੁੱਧੀ ਇਹਨਾਂ ਤਰ੍ਹਾਂ ਭ੍ਰਿਸ਼ਟ ਹੋ ਗਈ ਸੀ। ਰਾਵਣ ਆਪ ਬਦਵਾਨ ਸੀ, ਪੰਡਤ ਸੀ ਉਹ ਵੀ, ਮੈਂ ਵੀ ਪੰਡਤ ਆ, ਪਰ ਬੁੱਧੀ ਉਹਦੀ ਭ੍ਰਿਸ਼ਟ ਹੋ ਗਈ ਸੀ ਜਿਵੇਂ ਇਹਨਾਂ ਦੀ ਹੋਈ ਹੋਈ ਆ।
ਹੂੰ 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 ਅੱਛਾ, ਰਾਜਾ ਵੜਿੰਗ ਵੀ ਉੱਥੇ ਮੌਕੇ ਤੇ ਪਹੁੰਚ ਗਏ ਸੀ।
ਰਾਜਾ ਵੜਿੰਗ ਤਾਂ ਆਉਂਦਾ ਹੀ, ਉਹ ਦੋ ਤਿੰਨ ਵਾਰੀ ਆਇਆ, ਉਹ ਇਸੇ ਕੰਮ ਲਈ ਉਹ ਆਉਂਦਾ।
ਹੂੰ
ਇੱਥੇ ਠੇਕੇਦਾਰੀ ਦਾ ਕੰਮ ਸੀ, ਹੁਣ ਠੇਕਾ ਲੈਣ ਆ ਗਿਆ।
ਹੂੰ ਅੱਛਾ, ਠੀਕ ਹੈ।
ਪੱਪੀ ਜੀ, ਅੱਜ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਕਾਫੀ ਕੁਝ ਜਿਹੜਾ ਪਾਣੀ ਦੀ ਤਰ੍ਹਾਂ ਸਾਫ਼।
ਬਿਲਕੁਲ, ਅੱਜ ਅੱਜ ਅਸ਼ੋਕ ਪ੍ਰੈਸ਼ਰ ਪੱਪੀ ਨੇ ਬਿਲਕੁਲ ਸਾਫ਼ ਦੱਸ ਦਿੱਤਾ ਕਿ ਕਿਸ ਤਰ੍ਹਾਂ ਦਸ ਲੱਖ ਦੇ ਆਰੋਪ ਬੇਬੁਨਿਆਦ ਸੀਗੇ।
ਜਿਹੜਾ ਰਾਸਤਾ ਰੁਕਦਾ ਸੀਗਾ, ਰਾਸਤਾ ਰੋਕਣ ਨੂੰ ਲੈ ਕੇ ਕਮਿਸ਼ਨਰ ਨੂੰ ਫੋਨ ਕੀਤਾ ਸੀਗਾ ਕਿ ਰਾਸਤਾ ਇੱਥੋਂ ਖਾਲੀ ਕਰਾਇਆ ਜਾਵੇ, ਕਿਉਂਕਿ ਆਮ ਜਨਤਾ ਦੀ ਸੜਕ ਹੈ, ਆਮ ਜਨਤਾ ਟੈਕਸ ਦਿੰਦੀ ਹੈ, ਆਮ ਜਨਤਾ ਦੇ ਵਾਸਤੇ ਉਹ ਸੜਕਾਂ ਬਣਾਈਆਂ ਗਈਆਂ ਨੇ, ਉੱਥੋਂ ਲੰਘਣ ਲਈ ਬਣਾਈਆਂ ਗਈਆਂ ਨੇ। ਤੇ ਉੱਥੇ ਜਦੋਂ ਕੋਈ ਇਹੋ ਜਿਹੀ ਗੱਲਬਾਤ ਹੋਵੇਗੀ ਤੇ ਜ਼ਰੂਰ ਉੱਥੇ ਮੌਕੇ ਤੇ ਐਮ ਐਲ ਏ ਜਾਂ ਕੋਈ ਵੀ ਮੌਕੇ ਤੇ ਪ੍ਰਸ਼ਾਸਨ ਜ਼ਰੂਰ ਪਹੁੰਚੇਗਾ। ਪਰ ਉਹਨਾਂ ਦਾ ਕਹਿਣਾ ਹੈ ਕਿ ਇਹ ਤੁਸੀਂ ਆਰੋਪ ਦੇ ਵਿੱਚ ਨਹੀਂ ਬਦਲ ਸਕਦੇ ਇਸ ਨੂੰ ਕਿ ਦਸ ਲੱਖ ਲਿੱਤਾ, ਪੰਜ ਲੱਖ ਰੁਪਏ ਦਿੱਤਾ ਜਾਂ ਨਹੀਂ ਲਿੱਤਾ, ਇਹ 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 ਕੋਈ ਮਤਲਬ ਨਹੀਂ ਹੋਇਆ। ਪਰ ਜਿਵੇਂ ਕਿ ਰਾਕੇਸ਼ ਪ੍ਰਾਸ਼ਰ ਜੀ ਨੇ ਦੱਸਿਆ ਕਿ ਲੰਕਾ ਦੇ ਵਿੱਚ ਕੌਣ ਹੁਣ ਅੱਗੇ ਜਿੱਤ ਕੇ ਆਏਗਾ, ਕੌਣ ਰਾਵਣ ਦਾ ਵਿਨਾਸ਼ ਕਰੇਗਾ, ਇਹ ਜ਼ਰੂਰ ਆਉਣ ਵਾਲੇ ਸਮੇਂ 'ਚ ਦੇਖਣਾ ਜ਼ਰੂਰ ਹੋਏਗਾ। ਹੁਣ ਇਸ ਦੇ ਬਾਅਦ ਸੀਨੀਅਰ ਜਿਹੜੇ ਵਕੀਲ ਨੇ ਉਹਨਾਂ ਦੀ ਐਡਵਾਈਸ ਜ਼ਰੂਰ ਲਵਾਂਗੇ, ਉਹਨਾਂ ਦਾ ਕੀ ਕਹਿਣਾ ਇਸ ਦੇ ਬਾਰੇ। ਸਰ, ਇੱਕ ਆਰੋਪ ਲੱਗੇ ਸੀਗੇ ਅਸ਼ੋਕ ਪ੍ਰਾਸ਼ਰ ਪੱਪੀ ਦੇ ਦਸ ਲੱਖ ਦੇ ਉੱਤੇ, ਤੇ ਕੀ ਹੁਣ ਤੱਕ ਕਾਰਵਾਈ ਹੋਈ ਹੈ? ਕਿਉਂਕਿ ਉਹਨਾਂ ਵੱਲੋਂ
ਇਹ ਆਰੋਪ ਸਰਾਸਰ ਗਲਤ ਨੇ, ਬੇਬੁਨਿਆਦ ਨੇ।
ਜੀ
ਅਸ਼ੋਕ ਪਰਾਸ਼ਰ ਜੀ ਦੀ ਸ਼ੀਸ਼ੇ ਵਰਗੀ ਸਾਫ਼ ਸੁਥਰੀ ਛਵੀ ਹੈ, ਕਲੀਨ ਇਮੇਜ ਹੈ।
ਜੀ
ਅੱਜ ਤੱਕ ਤੁਸੀਂ ਉਹਨਾਂ ਨੂੰ ਕਿਤੇ ਕਿਸੇ ਵੀ ਕੰਟਰੋਵਰਸੀ ਦੇ ਵਿੱਚ ਜਾਂ ਕਿਤੇ ਜਿੱਥੇ ਲੋਕ ਚੰਦੇ ਲਈ ਪਰਚੀਆਂ ਕੱਟਣ ਜਾਂਦੇ ਆ, ਨਹੀਂ ਜਾਂਦੇ ਦੇਖਿਆ ਹੋਊਗਾ। ਦਸ ਲੱਖ ਮੰਗਣ ਦੀ ਤਾਂ ਦੂਰ ਦੀ ਗੱਲ ਹੈ। ਇਹ ਪੰਦਰਾਂ ਸਾਲ ਤੋਂ ਭਗਵਾਨ ਸ਼੍ਰੀ ਬਾਲਾ ਜੀ ਦੀ ਰਥ ਯਾਤਰਾ ਕੱਢ ਰਹੇ ਆ, ਜਿਹਦਾ ਬਜਟ ਕਈ ਲੱਖਾਂ ਦਾ ਹੁੰਦਾ, ਔਰ ਅੱਜ ਤੱਕ ਪੱਪੀ ਪਰਾਸ਼ਰ ਜੀ ਨੇ ਕਿਸੇ ਦੀ ਪਰਚੀ, ਕੋਈ ਡੋਨੇਸ਼ਨ ਜਾਂ ਕੋਈ ਸਬਸਕ੍ਰਿਪਸ਼ਨ ਕਿਸੇ ਤੋਂ ਨਹੀਂ ਲੱਤੀ ਹੈ।
ਹੂੰ ਹੂੰ ਅੱਛਾ, ਕਿਹਾ ਜਾ ਰਿਹਾ ਕਿ ਉਹ ਆਪ ਹੀ ਕਾਰਪੋਰੇਸ਼ਨ ਦੇ ਮੁਲਾਜ਼ਮ ਨੇ, ਕਾਰਪੋਰੇਸ਼ਨ ਦਾ ਮੁਲਾਜ਼ਮ ਕੀ ਲੈ ਸਕਦਾ ਠੇਕੇ?
ਬਿਲਕੁਲ ਨਹੀਂ ਲੈ ਸਕਦਾ। ਉਹਨੇ ਆਪਣੇ ਨਾਮ ਨਹੀਂ ਲੱਤਾ, ਆਪਣੇ ਪਰਿਵਾਰ ਦੇ ਕਿਸੇ ਹੋਰ ਮੈਂਬਰ ਦੇ ਨਾਮ ਤੇ ਲੱਤਾ ਹੈ। ਬਲਕਿ ਰਿਐਲਿਟੀ ਇਹ ਹੈ ਕਿ ਚਲਾ ਉਹ ਆਪ ਰਿਹਾ ਹੈ ਔਰ ਉਸ ਨੂੰ ਸਿਰਫ ਦਰੇਸੀ ਗਰਾਊਂਡ ਦਾ ਅੰਦਰਲਾ ਪਾਸਾ ਦਿੱਤਾ ਗਿਆ ਸੀ, ਜਦ ਕਿ ਉਹਨੇ ਸੜਕਾਂ ਤੱਕ ਵੀ ਇਨਕਰੋਚਮੈਂਟ ਕਰਕੇ ਪਬਲਿਕ ਨੂੰ, ਟ੍ਰੈਫਿਕ ਦੀ ਸਮੂਥ ਵਰਕਿੰਗ ਨੂੰ ਹਰਾਸਮੈਂਟ ਕੀਤਾ ਹੈ।
ਹੂੰ ਹਰਾਸ।
ਰਾਤ ਦੇ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਉੱਥੇ ਜਾਮ ਲੱਗਿਆ ਰਹਿੰਦਾ, ਜਿੱਥੇ ਨਾ ਉਸ ਏਰੀਏ ਦੇ ਜਿਹੜੇ ਰੈਜ਼ੀਡੈਂਟਸ ਨੇ ਉਹ ਪਰੇਸ਼ਾਨ ਹੋਏ। ਉਹਨਾਂ ਨੇ ਆ ਕੇ ਭਾਈ ਸਾਹਿਬ ਨੂੰ ਕਿਹਾ, ਐਮ ਐਲ ਏ ਸਾਹਿਬ ਨੂੰ ਕਿਹਾ, ਉਹਨਾਂ ਨੇ ਐਮ ਐਲ ਏ ਸਾਹਿਬ ਨੇ ਟੇਕ ਅਪ ਕੀਤਾ ਮੈਟਰ ਡੀ ਸੀ ਸਾਹਿਬ ਨਾਲ, ਤੇ ਉਸ ਤੋਂ ਬਚਣ ਦੀ ਖਾਤਰ ਸਾਡੇ ਪੋਲੀਟੀਕਲ ਅਪੋਨੈਂਟ, ਸਾਡੇ ਪੋਲੀਟੀਕਲ ਵਿਰੋਧੀਆਂ ਦੇ ਧੱਕੇ ਚੜ੍ਹ ਕੇ ਇਹ ਸਾਰਾ ਡਰਾਮਾ ਐਨੈਕਟ ਕੀਤਾ, ਜਦ ਕਿ ਉਹਦੇ ਪਿੱਛੇ ਜਿਹੜਾ ਹੱਥ ਹੈ ਉਹ ਸਾਡੇ ਵਿਰੋਧੀ ਪੋਲੀਟਿਕ ਰਾਜਨੀਤਿਕ ਪਾਰਟੀਆਂ ਦਾ ਤੇ ਉਹਨਾਂ ਦੇ ਨੇਤਾਵਾਂ ਦਾ ਹੈ।
ਅੱਛਾ, ਕਿਹਾ ਜਾ ਰਿਹਾ ਕਿ ਮੇਲੇ ਦੀ ਪਰਮਿਸ਼ਨ ਪੂਰੇ ਮਹਾਨਗਰ Ludhiana ਦੇ ਵਿੱਚ ਤਿੰਨ ਜਗ੍ਹਾਵਾਂ 'ਤੇ ਦਿੱਤੀ ਗਈ ਹੈ।
ਇਹ ਡੀਸੀ ਸਾਹਿਬ ਨੂੰ ਪਤਾ ਹੋਊਗਾ, ਇਹ ਮੇਰੇ ਨਾਲ ਲੀਗਲ ਕੁਐਸਚਨ ਨਹੀਂ।
ਇਹ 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 ਤੁਸੀਂ ਆਰ ਟੀ ਏ ਵਗੈਰਾ ਕੁਝ ਕਢਵਾਈ ਹੋਊਗੀ ਕੋਈ ਇਹਦੀ ਪਰਮਿਸ਼ਨ?
ਨਹੀਂ, ਮੈਂ ਨਹੀਂ ਕਢਵਾਈ, ਉਹ ਡੀਸੀ ਸਾਹਿਬ ਨੂੰ ਇਹ ਤੁਸੀਂ ਪੁੱਛ ਸਕਦੇ ਹੋ ਜਾ ਕੇ।
ਹੂੰ ਅੱਛਾ, ਹੁਣ ਹੁਣ ਕੀ ਕਾਰਵਾਈ ਅੱਗੇ ਪਹਿਲ ਤੌਰ ਤੇ ਕੀਤੀ ਹੈ, ਕਿਉਂਕਿ ਆਰੋਪ ਬਹੁਤ ਵੱਡੇ ਨੇ, ਕਿਉਂਕਿ ਉਮੀਦਾਂ
ਇਹਦੇ ਖਿਲਾਫ ਅਸੀਂ ਇੱਕ ਤਾਂ ਐਫ ਆਈ ਆਰ ਦਰਜ ਕਰਾਵਾਂਗੇ ਕਿ ਇਹਨੇ ਭਗਵਾਨ ਸ਼੍ਰੀ ਰਾਮ ਜੀ ਦੀ ਉੱਥੇ, ਸਾਡੇ ਇਸ਼ਟ ਦੇਵ ਦੀ ਉੱਥੇ ਬੈਠ ਕੇ ਬੇਅਦਬੀ ਕੀਤੀ ਹੈ ਡੋਲੇ ਦੀ, ਜਿਹੜਾ ਕਿ ਜਿਹਦੇ ਨਾਲ ਹਿੰਦੂ ਕਮਿਊਨਿਟੀ ਦੀਆਂ ਬਹੁਤ ਜ਼ਿਆਦਾ ਰਿਲੀਜੀਅਸ ਜਿਹੜੀਆਂ ਰਾਜ ਧਾਰਮਿਕ ਭਾਵਨਾਵਾਂ ਆਹਤ ਹੋਈਆਂ ਨੇ, ਹਿੱਟ ਹੋਈਆਂ, ਹਰਟ ਹੋਈਆਂ ਨੇ।
ਡੋਲਾ ਡੋਲਾ।
ਦੂਸਰਾ, ਇਹ ਬੀਇੰਗ ਅਸ਼ੋਕ ਕੁਮਾਰ ਹੈ ਜਿਹੜਾ ਇਹ ਠੇਕੇਦਾਰ, ਇਹ ਮਿਊਨਿਸਪਲ ਕਮੇਟੀ ਦਾ ਇੱਕ ਛੋਟਾ ਜਿਹਾ ਮੁਲਾਜ਼ਮ ਹੈ ਔਰ ਇਸ ਨੇ ਆਪਣੀ ਤਨਖਾਹ ਤੋਂ ਵੱਧ ਕਿਤੇ ਜ਼ਿਆਦਾ ਕਰੋੜਾਂ ਰੁਪਇਆਂ 'ਚ ਐਸੈਟ ਬਣਾਏ ਹੋਏ ਨੇ।
ਹੂੰ
ਇਹਦੀ ਇਨਕੁਆਰੀ ਲਈ ਅਸੀਂ ਸਵੇਰੇ ਐਸਐਸਪੀ ਵਿਜੀਲੈਂਸ ਸਾਹਿਬ ਨੂੰ ਦਰਖਾਸਤ ਦੇ ਰਹੇ ਹਾਂ ਕਿ ਇਹਦੀ ਇਨਕੁਆਰੀ ਮਾਰਕ ਕੀਤੀ ਜਾਵੇ ਕਿ ਕਿਵੇਂ ਇਹਨੇ ਆਪਣੇ ਨੋਨ ਸੋਰਸਸ ਆਫ ਇਨਕਮ ਤੋਂ ਵੱਧ ਪੈਸਾ ਕਮਾਇਆ ਹੈ ਔਰ ਐਸੈਟਸ ਬਣਾਏ ਨੇ।
ਹੂੰ
ਇਹਦੇ ਖਿਲਾਫ ਅਸੀਂ ਉਹਨਾਂ ਦੇ ਖਿਲਾਫ ਸਾਡੇ ਕੋਲ ਪੂਰੀ ਸ਼ਹਾਦਤ ਹੈ, ਪੂਰੀ ਗਵਾਹੀ ਹੈ ਕਿ ਇਸ ਨੇ ਕੀ ਕੁਝ ਬਣਾਇਆ ਹੋਇਆ ਹੈ ਔਰ ਉਹਦੇ ਖਿਲਾਫ ਜਿਹੜਾ ਮੁਦਈ ਹੈ ਉਹ ਪੂਰੇ ਕਾਗਜ਼ ਜਿਹੜੇ ਆ ਅਸੀਂ ਉਹ ਵਿਜੀਲੈਂਸ ਦੀ ਇਨਕੁਆਰੀ ਵਿੱਚ ਪੇਸ਼ ਕਰਕੇ ਇਹਦੇ ਖਿਲਾਫ ਐਫ ਆਈ ਆਰ ਦਰਜ ਕਰਾਵਾਂਗੇ ਵਿਜੀਲੈਂਸ ਬਿਊਰੋ ਦੇ ਵਿੱਚ।
ਬਿਲਕੁਲ ਅਸ਼ੋਕ
ਤੀਸਰਾ, ਅਸੀਂ ਅੱਜ ਇਸ ਨੂੰ ਡੈਫਾਮੇਸ਼ਨ ਦਾ ਨੋਟਿਸ ਦਿੱਤਾ ਹੈ। ਇਸ ਦੇ ਖਿਲਾਫ ਕਚਹਿਰੀ ਵਿੱਚ ਮਾਨਹਾਨੀ ਦਾ, ਇਹਦੀਆਂ ਜਿਹੜੀਆਂ ਅਟਰੈਂਸਿਸ ਨੇ, ਇਹਦੀਆਂ ਜਿਹੜੀਆਂ ਇੰਟਰਵਿਊਜ਼ ਨੇ, ਇਹਨੇ ਸਾਡੀ ਪੋਲੀਟੀਕਲ ਜਿਹੜੀ ਇਮੇਜ ਹੈ ਉਹ ਖਰਾਬ ਕੀਤੀ ਹੈ, ਸਾਡੀ ਇਮੇਜ ਜਿਹੜੀ ਹੈ ਪਬਲਿਕਲੀ ਟਾਰਨਿਸ਼ ਕੀਤੀ ਹੈ। ਇਹਦੇ ਖਿਲਾਫ ਅਸੀਂ ਇਹਦੇ ਖਿਲਾਫ ਡੈਫਾਮੇਸ਼ਨ ਦੀ ਕੰਪਲੇਂਟ, ਜਿਹਦਾ ਅੱਜ ਮੈਂ ਨੋਟਿਸ ਪ੍ਰਾਸ਼ਰ ਸਾਹਿਬ ਦੇ ਬਿਹਾਫ ਤੇ ਇਸ ਨੂੰ ਦਿੱਤਾ ਹੈ, ਉਹ ਅਸੀਂ ਇਹਦੇ ਖਿਲਾਫ ਕੰਪਲੇਂਟ ਇੱਕ ਹਫਤੇ ਦੇ ਵਿੱਚ ਵਿੱਚ ਕਚਹਿਰੀ 'ਚ ਫਾਈਲ ਕਰ ਦਵਾਂਗੇ। ਇਹ ਅਸੀਂ ਸਾਰਾ ਐਕਸ਼ਨ ਪੱਪੀ ਭਾਜੀ ਦੇ ਨਾਲ ਸਲਾਹ ਕਰਕੇ ਇਸ ਨੂੰ ਇਸ ਨੂੰ ਨਕੇਲ ਪਾਵਾਂਗੇ ਔਰ ਇਸ ਦੇ ਪਿੱਛੇ ਜੋ ਬੰਦੇ ਜ਼ਿੰਮੇਵਾਰ ਨੇ ਇਸ ਤੋਂ ਇਹ ਸਾਰਾ ਡਰਾਮਾ ਕਰਵਾਉਣ ਦੇ ਲਈ, ਉਹਨਾਂ ਨੂੰ ਪਬਲਿਕ ਦੇ ਸਾਹਮਣੇ ਲਿਆ ਕੇ ਖੜੇ ਕਰਾਂ।
ਬਿਲਕੁਲ, ਮਾਫੀ ਮੰਗਾਈ ਜਾਏਗੀ ਪਬਲਿਕ ਸਾਹਮਣੇ।
ਪਬਲਿਕ ਸਾਹਮਣੇ ਮਾਫੀ ਬੇਟਾ ਉਦੋਂ, ਸੌਰੀ ਬੇਟਾ, ਉਦੋਂ ਮੰਗਾਈ ਜਾਂਦੀ ਹੁੰਦੀ ਹੈ ਜਦੋਂ ਤੁਸੀਂ ਕੇਸ ਨਹੀਂ ਫਾਈਲ ਕਰਦੇ।
ਹੂੰ
ਜੇ ਹੁਣ ਅਸੀਂ ਕੇਸ ਫਾਈਲ ਕਰਨ ਦਾ ਰਾਹ ਅਖਤਿਆਰ ਕਰ ਲਿਆ ਤੇ ਕਚਹਿਰੀ ਦੇ ਵਿੱਚ ਹੀ ਦੇਖਾਂਗੇ, ਕਚਹਿਰੀ 'ਚ ਇਹਦੇ ਨਾਲ ਜੋ ਵੀ ਹੋਊਗਾ ਉਹ ਫੈਸਲਾ ਅਸੀਂ ਮਨਜ਼ੂਰ ਕਰਾਂਗੇ।
ਕਚਹਿਰੀ। ਬਿਲਕੁਲ, ਅ, ਜਿਹੜੇ ਅ, ਦੁਸ਼ਹਿਰਾ ਦਾ ਕਰਾਉਣ ਵਾਲੇ ਠੇਕੇਦਾਰ ਸੀਗੇ ਅਸ਼ੋਕ ਕੁਮਾਰ, ਉਹਨਾਂ ਦੇ ਵੱਲੋਂ ਬੀਤੀ ਸ਼ਨੀਵਾਰ ਨੂੰ ਆਪਣੇ ਉੱਤੇ ਤੇਲ ਛਿੜਕ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਉਹਨਾਂ ਦਾ ਆਰੋਪ ਸੀਗਾ ਕਿ ਅਸ਼ੋਕ ਪ੍ਰਾਸ਼ਰ ਪੱਪੀ ਦੇ ਵੱਲੋਂ ਦਸ ਲੱਖ ਰੁਪਏ ਮੇਰੇ ਤੋਂ ਮੰਗਿਆ ਜਾਂਦਾ ਪਿਆ ਸੀਗਾ ਤੇ ਮੈਂ ਉਸ ਤੋਂ ਬਾਅਦ ਅੱਜ ਅਸ਼ੋਕ ਪ੍ਰਾਸ਼ਰ ਪੱਪੀ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਅਸੀਂ ਸਾਰੀ ਗੱਲਬਾਤ ਤੁਹਾਨੂੰ ਸੁਣਾ ਕੇ ਉਹਨਾਂ ਨੇ ਕਿਹਾ ਕਿ ਮੈਂ ਮਾਨਹਾਨੀ ਦਾ ਕੇਸ ਅਤੇ ਬਣਦੀ ਕਾਰਵਾਈ ਜਿਹੜੀ ਕਿ ਆ ਜ਼ਰੂਰ ਕਰਾਵਾਂਗਾ ਤੇ ਅ, ਜੇ ਕੋਈ ਪ੍ਰੂਫ ਹੈਗਾ ਤਾਂ ਮੇਰੇ ਸਾਹਮਣੇ ਲਿਆਵੇ, ਉਸ ਨੂੰ ਅ, ਸਾਬਿਤ ਕਰੇ ਕਿ ਜੇ ਜਿਹੜੇ ਕਿਹੜੇ ਕਿਹੜੇ ਮੈਂ ਪੈਸੇ ਮੰਗੇ ਨੇ। ਇਹ ਜ਼ਰੂਰ ਆਉਣਾ ਚ- ਚ- ਚਰਚਾ ਦਾ ਸਮਾਂ ਹੋਏਗਾ। ਅਸ਼ੋਕ ਪ੍ਰਾਸ਼ਰ ਪੱਪੀ ਦੇ ਵੱਡੇ ਭਰਾ ਰਾਕੇਸ਼ ਪ੍ਰਾਸ਼ਰ ਜੀ ਨਾਲ ਗੱਲਬਾਤ ਕਰਦੇ ਹਾਂ, ਜੋ ਕਿ ਸ- ਡਿਪ- ਸੀਨੀਅਰ ਡਿਪਟੀ ਮੇਅਰ ਨੇ। ਡਿਪਟੀ ਸਾਹਿਬ, ਅਸ਼ੋਕ ਪ੍ਰਾਸ਼ਰ ਪੱਪੀ ਦੇ ਅ, ਆਰੋਪ ਲਾਏ ਜਾ ਰਹੇ ਦਸ ਲੱਖ ਰੁਪਏ ਮੰਗਿਆ ਜਾ ਰਿਹਾ ਤੇ ਅ, ਕਾਰਪੋਰੇਸ਼ਨ ਨੂੰ ਭੇਜ ਕੇ ਦੁਕਾਨਾਂ ਚੁਕਵਾਈ ਜਾ ਰਹੀਆਂ। ਤੁਸੀਂ ਸੀਨੀਅਰ ਡਿਪਟੀ ਮੇਅਰ ਹੋ, ਕੀ ਅਸਲ ਦੇ ਵਿੱਚ ਸੱਚਾਈ ਹੈ ਸਾਰੀ?
ਸੱਚਾਈ ਇਹ ਹੈ ਵੀ ਉੱਥੇ ਕਰੋਚਮੈਂਟ ਬਹੁਤ ਜ਼ਿਆਦਾ ਸੀਗੀ। ਇਹ ਪੰਦਰਾਂ ਦਿਨ ਤੋਂ ਅਸੀਂ ਪ੍ਰੈਸ ਰਾਹੀਂ, ਮੀਡੀਆ ਰਾਹੀਂ ਸਾਰੇ, ਮੈਂ ਵੀ ਅਪੀਲ ਕੀਤੀ ਕਾਰਪੋਰੇਸ਼ਨ ਵੱਲੋਂ, ਕਮਿਸ਼ਨਰ ਸਾਹਿਬ ਨੇ ਕੀਤੀ ਹੈ, ਡੀਸੀ ਸਾਹਿਬ ਨੇ ਵੀ ਕੀਤੀ ਹੈ ਵੀ ਕਰੋਚਮੈਂਟ ਜ਼ਿਆਦਾ ਨਾ ਕੀਤੀ ਜਾਵੇ। ਅਸੀਂ ਦਿਨ ਤਿਉਹਾਰਾਂ ਕਰਕੇ ਇੱਥੇ ਤੱਕ ਕਹਿਤਾ ਵੀ ਤਿੰਨ ਫੁੱਟ ਤੋਂ ਬਾਹਰ ਨਾ ਆਓ, ਤਿੰਨ ਤਿੰਨ ਫੁੱਟ ਤੱਕ ਤਿਉਹਾਰਾਂ ਕਰਕੇ ਤੁਹਾਨੂੰ ਛੂਟ ਦਿੱਤੀ ਜਾਂਦੀ ਹੈ। ਪਰ ਜੇ ਦਸ ਫੁੱਟ ਇੱਧਰ, ਦਸ ਫੁੱਟ ਉੱਧਰ, ਅਠਾਰਾਂ ਫੁੱਟ ਦੀ ਟੋਟਲ ਦੁਕਾਨ ਹੋਵੇ, ਅੱਠ ਫੁੱਟ 'ਚ ਕਿੱਥੇ ਨਿਕਲਿਆ ਜਾ ਸਕਦਾ?
ਹੂੰ
ਪੈਦਲ ਨਹੀਂ ਨਿਕਲਿਆ ਜਾ ਸਕਦਾ। ਉੱਥੇ ਐਮ ਐਲ ਏ ਸਾਹਿਬ ਕੋਲ ਪਬਲਿਕ ਆਈ ਤੇ ਉਹਨਾਂ ਨੇ ਇੱਕ ਉਦਾਹਰਣ ਵੀ ਦਿੱਤੀ। ਇੱਕ ਸਕੂ- ਉਹਨਾਂ ਨਾਲ ਸਕੂਲ ਆ, ਸਕੂਲ 'ਚ ਬੱਚੇ ਨੂੰ ਲੈਣ ਗਈ ਹੈ ਲੇਡੀਜ਼, ਉਹ ਤੋਂ ਧੱਕੇ ਨਾਲ ਵੀਹ ਰੁਪਏ ਲੈ ਗਏ। ਉਹ ਕਹਿ- ਕਹਿੰਦੀ, ਮੈਂ ਕਹਿੰਦੀ ਰਹਿ ਗਈ ਵੀ ਮੈਂ ਬੱਚੇ ਨੂੰ ਲੈਣ ਆਈ ਹਾਂ, ਮੈਂ ਮੇਲਾ ਦੇਖਣ ਥੋੜ੍ਹਾ ਆਈ ਹਾਂ। ਬੱਚਾ ਉਹਦੇ ਸਾਹਮਣੇ ਆ ਵੀ ਗਿਆ, ਫਿਰ ਵੀ ਵੀਹ ਰੁਪਏ ਲੈ ਕੇ ਛੱਡੇ। ਇਸ ਤਰ੍ਹਾਂ ਦੀਆਂ ਕੰਪਲੇਂਟਾਂ ਆ ਰਹੀਆਂ ਸੀਗੀਆਂ। ਇੰਨਾ ਧੱਕੇਸ਼ਾਹੀ, ਇੰਨਾ ਮਤਲਬ ਸੌ ਰੁਪਇਆ ਝੂਲੇ ਦਾ, ਦੱਸੋ ਕਿੰਨੀ ਰੋਗ ਲੋਕ ਆ ਕੇ ਫ- ਫਰਿਆਦ ਕਰਦੇ ਸੀਗੇ। ਇਸ ਕਰਕੇ ਕਿਉਂਕਿ ਇਹ ਕਿਹੜਾ ਮੇਲਾ ਨਾ ਦਰੇਸੀ ਦਾ, ਇਹ ਗਰਾਊਂਡ ਦੇ ਅੰਦਰ ਹੋਣਾ ਚਾਹੀਦਾ, ਹੁੰਦਾ ਹੀ ਆ,
ਹੂੰ ਹੂੰ ਪਾਰਕਿੰਗ ਵੀ ਅਕਸਰ ਅੰਦਰ ਹੁੰਦੀ ਹੈ, ਤੇ ਫਿਰ ਵੀਹ ਰੁਪਏ ਬਾਹਰ ਬਾਹਰ ਦੇ ਕਾਹਦੇ ਮੰਗੇ ਜਾ ਰਹੇ?
ਸਭ ਕੁਝ ਅੰਦਰ ਹੁੰਦਾ ਜੀ। ਤਾਂ ਹੀ ਤਾਂ ਮੈਂ ਕਹਿ ਰਿਹਾ ਨਾ, ਇਹੀ ਤਾਂ ਕੰਪਲੇਂਟਾਂ ਆ ਰਹੀਆਂ ਸੀ।
ਇਜਾਜ਼ਤ ਤਾਂ ਕਿੰਨੀ ਦਿੱਤੀ ਸੀਗੀਆਂ, ਹਦਾਇਤਾਂ ਕਿੰਨੀ ਦਿੱਤੀ ਸੀ ਦੁਕਾਨਾਂ ਲਾਉਣ ਦੀਆਂ?
ਇਹੀ ਤਾਂ ਕਮੇਟੀ ਦਾ ਰੌਲਾ ਚੱਲਦਾ ਪਿਆ। ਲੋ- ਕਮੇਟੀ ਵਾਲੇ ਸੁਣਦੇ ਨਹੀਂ। ਕਮੇਟੀ ਵਾਲਿਆਂ ਨੂੰ ਕਿਹਾ ਵਾ ਵੀ ਇਹਨੂੰ ਰਿਟਰਨ, ਉਹ ਪੱਲਾ ਝਾੜ ਲੈਂਦੇ ਆ, ਅਸੀਂ ਤਾਂ ਜੀ ਆਹ ਦੇਖੋ ਤੀਹ ਰੁਪਏ ਝੂਟਾ ਲਿਖਿਆ ਜੀ, ਅਸੀਂ ਚਾਲੀ ਰੁਪਏ ਝੂਟਾ ਲਿਖਿਆ। ਤੇ ਜੇ ਲਿਖਿਆ ਤਾਂ ਤੁਸੀਂ ਲ- ਲਾਗੂ ਵੀ ਤਾਂ ਕਰਾਓ ਨਾ।
ਹੂੰ
ਤੇ ਸੌ ਸੌ ਰੁਪਏ ਝੂਲਾ ਲੈ ਰਹੇ ਆ।
ਅੱਛਾ ਪ੍ਰੈਸ਼ਰ ਸਾਹਿਬ, ਜਿੰਨੀਆਂ ਵੀ ਦੁਕਾਨਾਂ ਲੱਗੀਆਂ, ਦਸ ਦੁਕਾਨਾਂ ਲੱਗੀਆਂ ਹੋਈਆਂ ਕਹਿੰਦੇ ਕਿ ਉਹਦੀਆਂ ਹਦਾਇਤਾਂ ਕਿੰਨੀਆਂ ਸੀਗੀਆਂ, ਕਿੰਨੇ ਕੁ ਬਾਹਰ ਇੰਚ ਰੱਖ ਸਕਦੇ ਸੀਗੇ?
ਨਹੀਂ, ਬਾਹਰ ਨਹੀਂ ਲਾ ਸਕਦੇ ਉਹ, ਮੇਨ ਲਾਂਘਾ ਵਾ ਉਹ, ਗਰਾਊਂਡ ਦੇ ਅੰਦਰ ਅੰਦਰ ਮੇਲਾ ਲੱਗੇ ਹਮੇਸ਼ਾ ਹੀ।
ਤੇ ਬਾਹਰ ਲਾ ਨਹੀਂ ਸਕਦੇ।
ਰਿਟਰਨ 'ਚ ਵੀ ਇਹਨਾਂ ਕੋਲ ਇਹੀ ਹੋਊਗਾ, ਜੇ ਠੇਕੇਦਾਰ ਨੂੰ ਠੇਕਾ ਦਿੱਤਾ ਤਾਂ ਉਹਦਾ ਪ੍ਰਿ- ਅ, ਕੱਢੋ ਵੀ ਕਾਪੀ ਉਹਦੀ, ਬਲੂ ਕੱਢੋ, ਉਹਨਾਂ ਕਹੋ ਵੀ ਕਮੇਟੀ ਨੂੰ ਕ- ਵੀ ਦਿਓ ਜੀ।
ਬਲੂ ਪ੍ਰਿੰਟ
ਉਹ 'ਚ ਲਿਖਿਆ ਹੋਊਗਾ ਵੀ ਗਰਾਊਂਡ ਦੇ ਅੰਦਰ ਅੰਦਰ ਅਸੀਂ ਮਤਲਬ ਠੇਕਾ ਦੇ ਰਹੇ ਹਾਂ, ਨਾ ਕਿ ਤੁਹਾਨੂੰ ਬਾਹਰ ਦੇ ਰਹੇ ਹਾਂ।
ਅੱਛਾ, ਪਰ ਔਰ ਉਹਨਾਂ ਵੱਲੋਂ ਕਿਹਾ ਜਾ ਰਿਹਾ, ਕਹਿੰਦੇ ਕਿ ਅਸੀਂ ਅਕਸਰ ਹੀ ਇਹ ਬਾ- ਪਹਿਲਾਂ ਵੀ ਬਾਹਰ ਲਾਉਂਦੇ ਸੀ, ਇਹ ਨਵਾਂ ਰੂਲ ਕੱਢਿਆ ਗਿਆ ਲੱਗਦਾ ਇਹਨਾਂ ਵੱਲੋਂ।
ਨਹੀਂ, ਉਦੋਂ ਆਬਾਦੀ ਕਿੰਨੀ ਸੀਗੀ ਉਦੋਂ?
ਹੂੰ
ਇਹ ਜ਼ਰੂਰੀ ਥੋੜਾ ਵੀ ਪਹਿਲਾਂ ਵੀ ਲੱਗਦੇ ਸੀ, ਹੁਣ ਵੀ ਲੱਗਣਗੀਆਂ।
ਹੂੰ
ਉਦੋਂ ਆਬਾਦੀ ਘੱਟ ਸੀ, ਹੁਣ ਤਾਂ ਪੈਦਲ ਨਿਕਲਣ ਨੂੰ ਜਗ੍ਹਾ ਨਹੀਂ ਹੈਗੀ।
ਹੂੰ
ਉਦੋਂ ਆਬਾਦੀ ਘੱਟ ਹੁੰਦੀ ਸੀ ਲੁਧਿਆਣੇ ਦੀ, ਹੁਣ ਆਬਾਦੀ ਕਿੰਨੀ ਵੱਧ ਗਈ।
ਹੂੰ ਹੂੰ
ਹੁਣ ਲੋਕ ਪੈਦਲ ਨਿਕਲਦੇ ਆ, ਸਕੂਟਰ ਨਿਕਲਦੇ ਆ, ਉਹ ਜਗ੍ਹਾ ਹੀ ਹੈ ਨਹੀਂ ਨਿਕਲਣ ਨੂੰ।
ਹੂੰ ਹੂੰ
ਤੇ ਇਸ ਕਰਕੇ ਲੋਕਾਂ ਨੇ ਆ ਕੇ ਐਮਐਲਏ ਨੂੰ ਕਿਹਾ ਤੇ ਐਮਐਲਏ ਸਾਹਿਬ ਨੇ ਕਿਹਾ ਵੀ ਉਹਨਾਂ ਨੂੰ ਪ- ਪ੍ਰਸ਼ਾਸਨ ਨੂੰ ਵੀ ਉਹਨਾਂ ਨੇ ਕਾਰਵਾਈ ਕੀਤੀ ਹੈ।
ਇਹ ਆਤਮ ਹੱਤਿਆ, ਤੇਲ ਪਾ ਲਿਆ, ਇਸ ਚੀਜ਼ ਨੂੰ
ਇਹ ਇਹ ਇਹ- ਇੱਕ ਗੱਲ ਦੱਸੋ ਵੀ ਕਿਹੜਾ ਠੇਕੇਦਾਰ ਆ, ਉਹ ਸਰ- ਸਰਕਾਰੀ ਮੁਲਾਜ਼ਮ ਆ,
ਹੂੰ ਹੂੰ ਅੱਛਾ,
ਸੀਵਰੇਜ ਮੈਨ ਆ, ਕਾਰਪੋਰੇਸ਼ਨ ਜਾ ਉਹ ਉਹ ਠੇਕਾ ਨਹੀਂ ਲੈ ਸਕਦਾ।
ਅੱਛਾ, ਮੁਲਾਜ਼ਮ ਆ?
ਇਹ ਵਿਜੀਲੈਂਸ ਇਨਕੁਆਰੀ ਹੋਣੀ ਆ।
ਅੱਛਾ,
ਹਾਂ, ਸਭ ਕੁਝ ਹੋਊਗਾ ਹੁਣ।
ਕਹਿੰਦੇ ਕਿ ਮੈਂ ਦਫ਼ਤਰ ਗਿਆ, ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਗਿਆ।
ਕਦੇ ਆਇਆ ਹੀ ਨਹੀਂ ਗਾ, ਐਵੇਂ ਝੂਠ ਬੋਲੀ ਜਾ।
ਕਹਿੰਦੇ ਸਾਢੇ ਤਿੰਨ ਲੱਖ ਰੁਪਏ ਲੈ ਕੇ ਗਿਆ ਸੀ ਮੈਂ, ਇਹ ਉਹਨਾਂ ਦੇ ਵੱਲੋਂ ਕਹਿਣਾ।
ਤੇ ਫਿਰ ਨਹੀਂ, ਫਿਰ ਕੋਈ ਦੇ ਗਿਆ ਕਿਸੇ ਨੂੰ?
ਜੇ ਲੈ ਕੇ ਆਇਆ ਫਿਰ ਦਿੱਤਾ ਉਹਨੇ ਕਿਸੇ ਨੂੰ?
ਹੂੰ
ਐਵੇਂ ਝੂਠ ਦੇ ਪੰਡ। ਮੈਂ ਉਹਦੇ ਘਰ ਅੱਗੇ ਖੜਾ ਰਿਹਾ, ਕਿਉਂ ਖੜਾ ਰਿਹਾ? ਵੀ ਦੁਨੀਆ ਖੜਦੀ ਆ ਕੇ ਨਿਕਲਦੀ ਹੈ, ਸ਼ਾਹਪੁਰ ਰੋਡ ਤੇ ਖੜਾ ਤੇ ਖੜਾ ਖੜਾ ਰਵੇ, ਸਾਨੂੰ ਕੀ ਮਤਲਬ?
ਹੂੰ
ਜੇ ਅਸੀਂ ਬੁਲਾਇਆ ਹੀ ਨਹੀਂ ਫਿਰ ਕਿਉਂ ਖੜਾ ਜੀ ਉੱਥੇ?
ਹੂੰ ਤੇ ਹੁਣ ਜਾਂਚ ਦਾ ਵਿਸ਼ਾ ਵਾ ਇਸ ਸਾਰੀ ਗੱਲਾਂ ਦਾ।
ਨਹੀਂ, ਉਹ ਸਾਰਾ ਸੀਪੀ ਸਾਹਿਬ ਨਾਲ ਗੱਲ ਹੋਊਗੀ, ਡਿਸਕਸ ਹੋਊਗੀ। ਸਾਰੇ ਕਮਿਸ਼ਨਰ ਸਾਹਿਬ ਨੂੰ ਵੀ ਕਿਹਾ, ਇਹ ਸਰਕਾਰੀ ਮੁਲਾਜ਼ਮ ਹੈ, ਇਹਨੂੰ ਸਾਰੀ ਇਨਕੁਆਇਰੀ ਕਰਾਂਗੇ।
ਹੂੰ ਹੂੰ ਚਿੱਠਾ ਖੁੱਲੇ
ਸਭ ਚਿੱਠਾ ਪੂਰਾ ਖੁੱਲੂਗਾ ਜੀ। ਇਹ ਇਹਨੂੰ ਭੱਜਣ ਨੂੰ ਭੱਜਣ ਨੂੰ ਨਹੀਂ ਜਗ੍ਹਾ ਲੱਭਣੀ ਜੋ ਇਹਨੇ ਹਰਕਤ ਕੀਤੀ ਹੈ।
ਰਾਜਨੀਤੀ। ਤੇ ਰਾਜਾ, ਅੱਛਾ, ਰਾਜਾ ਵੜਿੰਗ ਆਏ ਸੀਗੇ ਰਾ- ਸਿਆਸੀ ਤਮਾਮ ਜਿਹੜੇ।
ਉਹ ਅੱਗੇ ਪਿੱਛੇ ਤਾਂ ਕਦੇ ਆਉਂਦਾ ਨਹੀਂ ਗਾ, ਅੱਗੇ ਪਿੱਛੇ ਕਦੋਂ ਆਉਂਦਾ?
ਹੂੰ
ਤੇ ਉਹ ਦੇਖੋ ਟਾਈਮਿੰਗ ਦੇਖੋ, ਅੱਧੇ ਘੰਟੇ 'ਚ ਉਹ ਆ ਗਿਆ, ਪੌਣੇ ਘੰਟੇ 'ਚ।
ਹੂੰ ਹੂੰ
ਉਹ ਉਡੀਕਦਾ ਪਿਆ ਸੀਗਾ, ਸਾਰੀ ਪਲੈਨਿੰਗ ਹੈ ਇਹਦਾ ਮਤਲਬ।
ਨਹੀਂ ਨਹੀਂ, ਉਹ ਉਹ ਉਹ- ਨਹੀਂ,
ਬੀਜੇਪੀ ਵਾਲੇ ਆ ਗਏ, ਕਾਂਗਰਸ ਵਾਲੇ ਵੀ ਆ ਗਏ, ਅੱਧੇ ਪੌਣੇ ਘੰਟੇ ਤੇ ਉਹ ਗਏ। ਨਾਲੇ ਪਾਣੀ ਦੀਆਂ
ਉਹ ਕਹਿੰਦੇ ਮੈਂ ਨਾਲ ਖੜਾ ਕਮੇਟੀ ਵਾਲਾ, ਜੇ ਕੋਈ ਆਇਆ ਤੇ ਉੱਤੇ ਪਰਚਾ ਕਰਾਵਾਂਗੇ।
ਕੌਣ ਕਹਿੰਦਾ?
ਰਾਜਾ ਜੀ।
ਕੌਣ ਕਹਿੰਦਾ ਆਪਣਾ ਅੰਦਰ ਹੋ ਜੀ। ਸਰਕਾਰ ਸਰਕਾਰੀ ਦਖਲ ਦੇ ਸਕਦਾ? ਜ਼ਿੰਮੇਵਾਰ ਆਦਮੀ ਆ ਉਹ, ਇਹ ਗੱਲਾਂ ਉਹਨੂੰ ਸ਼ੋਭਾ ਦਿੰਦੀਆਂ ਵੀ ਇਨਕਰੋਚਮੈਂਟ ਕਰੋ ਤੁਸੀਂ।
ਹੂੰ ਹੂੰ ਆਪ ਚਲਵਾਇਆ ਉਹਨਾਂ ਨੇ ਮੇਲਾ ਜਾ ਕੇ ਉੱਥੇ।
ਉੱਥੇ ਅੱਗੇ ਪਿੱਛੇ ਨਹੀਂ ਆਇਆ, ਮੈਂ ਉਹੀ ਤਾਂ ਪੁੱਛ ਰਿਹਾ ਨਾ।
ਹੂੰ
ਦੁਸਹਿਰੇ ਨੂੰ ਉਹਨੇ ਆਉਣਾ ਦਸ ਮਿੰਟ ਲਈ, ਬਸ ਹਾਜ਼ਰੀ ਲਵਾਉਣੀ ਹੈ, ਫੋਟੋ ਲਵਾਉਣੀ ਹੈ, ਅਖਬਾਰ ਚਲੇ ਜਾਣਾ।
ਗੁਰਦੇਵ ਸਿੰਘ ਬੇਦੀ ਅ, ਦੇਬੀ ਜੀ ਵੀ ਆਏ ਸੀ ਉੱਥੇ ਸਾਰੇ।
ਉਹ ਹੀ ਮੈਂ ਕਿਹਾ ਪ੍ਰੀ ਪਲੈਨਿੰਗ ਆ, ਮਤਲਬ ਇੰਨੀ ਦੇਰ 'ਚ ਇੰਨੀ ਜਲਦੀ ਕੋਈ ਆ ਹੀ ਨਹੀਂ ਸਕਦਾ।
ਅੱਛਾ
ਕਿੰਨੀ ਜਲਦੀ ਸਾਰਾ ਬੀਜੇਪੀ ਵਾਲੇ ਸਾਰੇ ਸਾਰੇ ਪਲੈਨਿੰਗ ਨਾਲ ਹੋਇਆ ਕੰਮ।
ਅੱਛਾ, ਸਾਰੇ ਵੀ ਸ- ਜਿੰਨੇ ਵੀ ਚਾਹਣ ਵਾਲੇ ਨੇ ਪੱਪੀ ਨੂੰ, ਉਹਨਾਂ ਦੇ ਮਨ ਨੂੰ ਇੱਕ ਠੇਸ ਪਹੁੰਚੀ ਹੈ। ਇੱਕ ਜਿਵੇਂ ਰਾਵਣ ਦਾ ਬਣਾ ਕੇ ਨਾ ਉਹਨਾਂ ਦੇ ਉੱਤੇ ਇੱਕ ਫੋਟੋ ਜੀ ਲਾਈ ਗਈ, ਬੜੀ ਮਨ ਨੂੰ ਠੇਸ ਪਹੁੰਚੀ ਹੈ। ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦਾ ਅ, ਜਰੀਆ ਦੇਖਦੇ ਹੋ, ਕਿਸ ਤਰ੍ਹਾਂ?
ਇਹ ਜਵਾਬ ਦੇਣਾ ਪਊਗਾ ਉਹਨਾਂ ਨੂੰ,
ਹੂੰ ਬਹੁਤ ਮਾੜੀ ਗੱਲ ਹੈ, ਮਾੜੀ ਗੱਲ ਹੈ ਕਿ ਨਹੀਂ, ਤੁਸੀਂ ਦੱਸੋ।
ਜਵਾਬ ਦੇਣਾ ਪਊ। ਮੈਂ ਕਿਹਾ ਹਾਂ, ਕੋਰਟ 'ਚ ਦੱਸਾਂਗੇ ਨਾ, ਨੋਟਿਸ ਭੇਜਤਾ ਅੱਜ, ਵਿਜੀਲੈਂਸ ਕੋਲ ਵੀ ਭੇਜਣਾ, ਸਭ ਕੁਝ ਭੇਜਣਾ, ਫਿਰ ਪਤਾ ਲੱਗੂ ਰਾਵਣ ਕੌਣ ਆ ਤੇ ਰਾਮ ਕੌਣ ਆ।
ਹੂੰ ਰਾਮ ਕੌਣ?
ਹਾਂ, ਇਹ ਤਾਂ ਵੈਸੇ ਹੀ ਭਗਤ ਆ ਰਾਮ ਜੀ ਦਾ, ਹਨੂੰਮਾਨ ਜੀ ਦਾ ਭਗਤ ਆ।
ਹੂੰ
ਪੰਦਰਾਂ ਸਾਲ ਹੋ ਗਏ ਯਾਤਰਾ ਕੱਢਦੇ ਆ, ਕਦੇ ਰੁਪਈਏ ਦੀ ਪਰਚੀ ਨਹੀਂ ਕੱਟੀ।
ਹੂੰ ਹੂੰ
ਨਾਲੇ ਕਿਹੜਾ ਦਸ ਲੱਖ ਕਹਿੰਦਾ, ਦਸ ਲੱਖ ਨੂੰ ਇਹ ਕੀ ਸਮਝਦਾ ਪੱਪੀ?
ਹੂੰ ਬਿਲਕੁਲ, ਸਮਾਜ ਸੇਵਾ 'ਚ ਇੱਦਾਂ ਹੀ ਬਹੁਤ ਅੱਗੇ ਵੱਧਦੇ ਨੇ, ਹੜ੍ਹ ਪੀੜਤਾਂ ਲਈ ਬਹੁਤ ਦਿੱਤਾ।
ਮੈਂ ਮੈਂ ਕਿਹਾ ਜੀ ਇਹ ਪੰਜਾਹ ਹਜ਼ਾਰ ਲੱਖ ਰੁਪਇਆ ਦੇਣ ਨੂੰ ਜਾਂ ਕਿਸੇ ਦਾ ਇਲਾਜ ਕਰਾਉਣ ਨੂੰ ਟਾਈਮ ਨਹੀਂ ਲਾਉਂਦੇ, ਦਸ ਲੱਖ ਇਹਦੇ ਲਈ ਕੀ ਆ?
ਹੂੰ ਹੂੰ ਮਾਤਾ ਭੈਣਾਂ ਨੂੰ ਬਹੁਤ ਨੌਕਰੀਆਂ।
ਬਹੁਤ ਬਹੁਤ ਜੀ ਬਹੁਤ, ਕਈ ਬੱਚੇ ਠੀਕ ਕਰਾਏ ਆ, ਨਸ਼ੇ ਛਡਾਏ ਆ, ਸਭ ਕੁਝ ਕੀਤਾ।
ਹੂੰ ਹੂੰ ਹੂੰ
ਇਹ ਤਾਂ ਇਹਨਾਂ ਨੂੰ ਜਵਾਬ ਦੇਣਾ ਪੈਣਾ ਇਸ ਗੱਲ ਦਾ।
ਬਿਲਕੁਲ, ਅ, ਰਾਵਣ ਕੌਣ ਹੋਏਗਾ ਤੇ ਰਾਮ ਕੌਣ ਹੋਏਗਾ, ਇਹ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ। ਇਹ ਬਿਲਕੁਲ ਅ, ਪ੍ਰਾਸ਼ਰ ਜੀ ਵੱਲੋਂ ਕਿਹਾ ਗਿਆ, ਜਿਹੜੇ ਡਿ- ਡਿਪਟੀ ਸੀਨੀਅਰ ਮੇਅਰ ਨੇ, ਇਹ ਉਹਨਾਂ ਦੇ ਵੱਲੋਂ ਜ਼ਰੂਰ ਕਿਹਾ ਗਿਆ ਕਿ ਲੰਕਾ ਦੇ ਵਿੱਚ ਹੁਣ ਦੇਖਣਾ ਹੋਏਗਾ ਕਿ ਕੌਣ ਵਿਜੇਤਾ ਹੁੰਦਾ ਵਾ। ਬਾਹਰ ਦੇ ਇੱਕ ਔਰਤ ਆਂਦੀ ਹੈ ਤੇ ਉਸ ਤੋਂ ਬਾਅਦ ਔਰਤ ਦਾ ਕਹਿਣਾ ਹੈ ਕਿ ਮੈਂ ਆਪਣੇ ਬੱਚੇ ਨੂੰ ਲੈਣ ਜਾਂਦੀ, ਤੇ ਉਸ ਤੇ ਵੀ ਜਿਹੜੀ ਕੀ ਹੈ ਪਰਚੀ ਕੱਟੀ ਜਾਂਦੀ ਹੈ। ਦੁਕਾਨਾਂ ਦੀ ਹਦਾਇਤਾਂ ਦਿੱਤੀਆਂ ਹੋਈਆਂ ਦੁਕਾਨਾਂ ਅੰਦਰ ਲਾਣ, ਪਰ ਇੱਕ ਦੂਜੇ ਦੇ ਆਰੋਪ ਲਾਉਂਦੇ ਹੋਏ ਵੀ ਨਜ਼ਰ ਆਏ ਆ। ਪਰ ਹੁਣ ਕਿਤੇ ਨਾ ਕਿਤੇ ਇਹ ਦੇਖਣਾ ਹੈਗਾ ਕਿ ਲੰਕਾ ਦੇ ਵਿੱਚ ਕਿਸ ਦੀ ਵਿਜੇਤਾ ਹੁੰਦੀ ਹੈ। ਜੁੜੇ ਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।